ਪੰਜਾਬ ਦੇ ਇਸ ਬੱਚੇ ਨੇ ਬਣਾ ਦਿੱਤਾ ਹੈ ਈ ਬਾਈਕ ਸਾਈਕਲ। 10ਵੀਂ ਵਿੱਚ ਪੜ੍ਹਦਾ ਹੈ ਨਵਜੋਤ, ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਇੱਕ ਵੱਡੀ ਬਾਈਕ ਬਣਾ ਦਿੱਤੀ। ਦੇਖੋ ਕਿੱਦਾਂ ਉਹਨੇ ਕਬਾੜ ਦੀਆਂ ਚੀਜ਼ਾਂ ਤੋਂ ਇੱਕ ਇੰਨੀ ਸੋਹਣੀ ਬਾਈਕ ਬਣਾ ਤੀ, ਜੋ ਕਿ ਬਹੁਤ ਦੂਰੀ ਤੈਅ ਕਰਦੀ ਹੈ। ਦੇਖੋ, ਪੰਜਾਬ ਵੀ ਯਾਰ ਮਸ਼ਹੂਰ ਹੋਵੇ, ਦੁਬਾਰਾ ਫੇਰ ਬਹਾਲ ਹੋਵੇ, ਇੱਦਾਂ ਹੀ ਹੋਊਗਾ।
ਇਹ ਸਾਈਕਲ ਬਣਾਇਆ ਜੀ ਮੈਂ। ਪਹਿਲਾਂ ਤੇ ਜੀ ਮੈਂ ਸੋਚਿਆ ਹੀ ਸੀ ਕੁਝ ਕਿ ਆਪਾਂ ਕੁਝ ਕਰੀਏ, ਕਿਉਂਕਿ ਪਹਿਲਾਂ ਮੈਂ ਕਾਰਡਬੋਰਡ ਦੀਆਂ ਚੀਜ਼ਾਂ ਬਣਾਉਂਦਾ ਸੀ। ਟਰੈਕਟਰ ਹੋ ਗਿਆ, ਕਿਰਪੈਨ ਹੋ ਗਈ, ਗੱਡੀਆਂ ਹੋ ਗਈਆਂ, ਕਾਰਡਬੋਰਡ ਦੀਆਂ ਬਣਾਉਂਦਾ ਸੀ, ਪਰ ਉਹ ਟੁੱਟ ਜਾਂਦੀਆਂ ਸੀ। ਫਿਰ ਮੈਂ ਸੋਚਿਆ ਕੋਈ ਵੱਡਾ ਬਣਾਉਂਦੇ ਹਾਂ ਜਿੱਥੇ ਆਪ ਬਹਿ ਕੇ ਚਲਾ ਸਕੀਏ। ਫਿਰ ਜੀ ਮੈਂ ਆਹ ਸਾਈਕਲ ਬਣਾਇਆ, ਉਹਦਾ ਹੈਂਡਲ ਲਾਤਾ ਜੀ। ਹੈਂਡਲ ਲਾ ਕੇ ਉਹਦੇ ਟਾਇਰ ਪਾ ਕੇ, ਫਿਰ ਆਪਣੇ ਕੋਲ ਮੋਟਰ ਰਹਿ ਗਈ ਸੀ ਕਿ ਮੋਟਰ ਕੀ ਲਗਾਈਏ। ਫਿਰ ਮੈਂ ਐਮਾਜ਼ੋਨ ਤੋਂ ਆਹ ਮੋਟਰ ਮੰਗਾਈ ਜੀ 3500 ਦੀ। ਠੀਕ ਹੈ ਜੀ, ਆਪਣੇ ਕੋਲ ਬੈਟਰੀਆਂ ਪਈਆਂ ਹਨ, ਸਪਰੇਅ ਵਾਲੇ ਪੰਪ ਦੀਆਂ ਬੈਟਰੀਆਂ, ਇਹ ਦੋ ਲਈਆਂ ਜੀ ਆਪਾਂ, ਇਹ ਦੋ ਬੈਟਰੀਆਂ ਖਰੀਦੀਆਂ। ਉਸ ਤੋਂ ਬਾਅਦ ਆਪਣੇ ਕੋਲ ਕੀ ਸਵਿਚ ਖਰੀਦਿਆ ਆਪਾਂ, ਹੋਰਨ ਵਾਸਤੇ ਬਟਨ ਖਰੀਦਿਆ, ਸਪੀਡੋਮੀਟਰ ਖਰੀਦਿਆ ਜੀ, ਫਿਰ ਇੰਡੀਕੇਟਰ ਲਗਾਏ ਜੀ ਇੱਥੇ। ਸਪੀਡ ਇਹਦੀ 25-30 ਕਿਲੋਮੀਟਰ ਹੈ ਜੀ ਪਰ ਆਵਰ। ਇਹ ਇੱਕ ਫੁੱਲ ਚਾਰਜ ਤੇ ਜੀ 12 ਕਿਲੋਮੀਟਰ ਚੱਲ ਜਾਂਦਾ। ਤੇ ਉੱਥੇ ਮੈਡਮ, ਮੈਂ ਕਿਹਾ ਕੋਈ ਨਹੀਂ, ਮੈਂ ਆਪਣਾ ਮੋਟਰਸਾਈਕਲ ਲੈ ਆਵਾਂਗਾ, ਕੋਈ ਨਹੀਂ, ਆਪਾਂ ਉੱਥੇ ਆਹ ਲੈ ਕੇ ਜਾਣਾ ਹੈ। ਮੈਡਮ ਕਹਿੰਦੇ ਠੀਕ ਹੈ ਜੀ। ਫਿਰ ਉੱਥੇ ਲੈ ਕੇ ਗਏ ਜੀ, ਉੱਥੇ ਆਪਾਂ ਫਸਟ ਇਨਾਮ ਜਿੱਤਿਆ, 5100 ਰੁਪਈਆ ਨਾਲੇ ਟਰੋਫੀ। ਜਦੋਂ ਚੱਲਿਆ ਬਹੁਤ ਖੁਸ਼ੀ ਹੋਈ ਕਿ ਹਾਂ ਵੀ ਆਪਣੀ ਚੀਜ਼ ਚੱਲੀ ਹੈ, ਜਿਹੜੀ ਚੀਜ਼ ਹੈ ਉਹ ਆਪਣੀ, ਤੂੰ ਆਪ ਆਪਣੀ ਚੀਜ਼ ਉੱਤੇ ਬਹਿ ਕੇ ਉਹਨੂੰ ਚਲਾ ਰਿਹਾ, ਬਹੁਤ ਖੁਸ਼ੀ।